ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਪਿੰਡ ਜੱਲੂਪੁਰ ਖੇੜਾ ਖੜ੍ਹੇ ਹਾਂ, ਜਿਹੜੇ ਕਿ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਕਿਉਂਕਿ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੇ, ਪਰ ਉਹਨਾਂ ਦੇ ਵਿੱਚੋਂ ਖਡੂਰ ਸਾਹਿਬ ਲੋਕ ਸਭਾ ਸੀਟ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਤੇ ਹੌਟ ਸੀਟ ਰਹੀ, ਕਿਉਂਕਿ ਇੱਥੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਚੋਣ ਮੈਦਾਨ ਦੇ ਵਿੱਚ ਸਨ। ਹਾਲਾਂਕਿ ਵਿਰੋਧੀ ਵੀ ਕਾਫੀ ਖੜ੍ਹੇ ਤੇ ਵਿਰੋਧੀਆਂ ਵੱਲੋਂ ਕਾਫੀ ਜ਼ਿਆਦਾ ਕੂੜ ਪ੍ਰਚਾਰ ਵੀ ਕੀਤਾ ਜਾਂਦਾ ਰਿਹਾ, ਪਰ ਭਾਈ ਸਾਹਿਬ ਦੇ ਮਾਤਾ ਪਿਤਾ ਜੋ ਕਿ ਇਸ ਜਿੱਤ ਦੇ ਲਈ ਵੱਡੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਨੇ ਹਮੇਸ਼ਾ ਇਹੀ ਕਿਹਾ ਕਿ ਸੰਗਤ ਨੂੰ ਸਭ ਕੁਝ ਪਤਾ ਹੀ ਹੈ, ਸੰਗਤ ਨੇ ਆਪ ਇਸੇ ਗੱਲ ਦਾ ਨਿਤਾਰਾ ਕਰ ਦੇਣਾ। ਅੱਜ ਨਿਤਾਰਾ ਹੋ ਚੁੱਕਿਆ, ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਚੁੱਕੇ ਨੇ ਤੇ ਇਸ ਸਮੇਂ ਬਾਪੂ ਜੀ ਤਰਸੇਮ ਸਿੰਘ ਜੀ ਨੇ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਜਿੱਤ ਆ, ਉਹਦੇ ਲਈ ਕੀ ਕਹਿਣਾ ਚਾਹੋਗੇ ਸੰਗਤ ਨੂੰ?
ਇਹ ਜੀ ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਆ ਤੇ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ ਕਿ ਉਹਨਾਂ ਦੇਸ਼ਾਂ ਵਿਦੇਸ਼ਾਂ ਚੋਂ, ਦੂਜੇ ਸੂਬਿਆਂ ਚੋਂ ਆ ਕੇ ਵੀ, ਪੰਜਾਬ ਦੇ ਦੂਜੇ ਇਲਾਕਿਆਂ ਚੋਂ ਆ ਕੇ ਵੀ ਇੱਥੇ ਉਹਨਾਂ ਨੇ ਆਪਣੀ ਇਹ ਚੋਣ ਮੁਹਿੰਮ 'ਚ ਹਿੱਸਾ ਪਾਇਆ। ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਜੀ।
ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਜੀ ਵੀ ਕੂੜ ਪ੍ਰਚਾਰ ਵੀ ਕਾਫੀ ਹੁੰਦਾ ਰਿਹਾ, ਇੱਥੋਂ ਤੱਕ ਕਿ ਇੱਕ ਤਰੀਕ ਜਿੱਦਣ VOTING ਹੋਣੀ ਸੀ ਉਹ ਤੋਂ ਇੱਕ ਰਾਤ ਪਹਿਲਾਂ ਕੁਝ ਸੋਸ਼ਲ ਮੀਡੀਆ ਪੇਜ ਵੀ ਖਿ- ਬਰਖਲਾਫ ਕਰ ਦਿੱਤੇ ਗਏ, ਲਾਲਚ ਨਾਲ, ਡਰਾਵੇ ਨਾਲ, ਉਹ ਉਹ ਜਾਣਦੇ ਨੇ ਕਿਵੇਂ ਕੀਤੇ ਗਏ। ਅਤੇ ਕੁਝ ਜੋ ਭਾਈ ਸਾਹਿਬ ਦੇ ਵੱਲੋਂ ਚੋਣ ਮਨੋਰਥ ਪੱਤਰ ਬਣਾਏ ਗਏ ਸੀ ਉਹ ਵੀ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਜੋ ਮੀਟ ਆਂਡੇ ਦੁਕਾਨਾਂ ਨੇ ਬੰਦ ਕਰਵਾ ਦਿੱਤੀਆਂ ਜਾਣਗੀਆਂ, ਬਿਊਟੀ ਪਾਰਲਰ ਬੰਦ ਕਰਵਾ ਦਿੱਤੇ ਜਾਣਗੇ, ਪਰ ਫਿਰ ਵੀ ਸੰਗਤਾਂ ਨੇ ਡਟਵਾਂ ਸਾਥ ਦਿੱਤਾ, ਸੱਚ ਝੂਠ ਦਾ ਨਿਤਾਰਾ ਕੀਤਾ। ਉਹਦੇ ਬਾਰੇ ਕੀ ਕਹਿਣਾ ਚਾਹੋ?
ਉਹ ਜੀ ਉਹਨਾਂ ਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਨੀਵੇਂ ਪੱਧਰ 'ਤੇ ਜਾ ਕੇ ਵੀ ਉਹਨਾਂ ਨੇ ਇਹੋ ਜਿਹੀਆਂ ਹਾਲਾਤ ਪੈਦਾ ਕੀਤੇ ਕਿ ਭਾਈਚਾਰਿਆਂ 'ਚ ਵੰਡੀਆਂ ਪਾਈਆਂ ਜਾਣ, ਇਹੋ ਜਿਹੀਆਂ ਚੀਜ਼ਾਂ ਹੋਣ। ਪਰ ਮੇਰੇ ਖਿਆਲ ਸੰਗਤਾਂ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹ ਸਾਰੀਆਂ ਚੀਜ਼ਾਂ ਨੂੰ ਸਮਝਦੇ ਸੀ। ਉਹਨਾਂ ਨੇ ਫਿਰ ਇਹੋ ਜਿਹੀ ਕੋਈ ਚਾਲ ਇਹਨਾਂ ਦੀ ਚੱਲ ਸਫਲ ਨਹੀਂ ਹੋ ਸਕੀ ਅਤੇ ਅਸੀਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹੋ ਜਿਹੀਆਂ ਚਾਲਾਂ ਨੂੰ ਸਫਲ ਨਹੀਂ ਹੋਣ ਦਿੱਤਾ ਅਤੇ ਆਪਸੀ ਭਾਈਚਾਰਾ, ਆਪਸੀ ਪ੍ਰੇਮ ਪਿਆਰ ਬਣਾ ਕੇ ਰੱਖਿਆ। ਅਤੇ ਬਾਕੀ ਇੱਦਾਂ ਦੀ ਕੋਈ ਗੱਲ ਵੀ ਨਹੀਂ ਸੀਗੀ ਜਿਹੜੀਆਂ ਇਹ ਪ ਫੈਲਾ ਰਹੇ ਸੀਗੇ। ਅਤੇ ਅਸੀਂ ਹੁਣ ਵੀ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇੱਦਾਂ ਦਾ ਕੋਈ ਕਿਸੇ ਨਾਲ ਧੱਕੇਸ਼ਾਹੀ, ਜ਼ਬਰਦਸਤੀ ਕਿਸੇ ਨਾਲ ਵੀ ਨਹੀਂ ਹੋਊਗੀ। ਇਹ ਤਾਂ ਠੀਕ ਹੈ ਕਿ ਆਪਾਂ ਸਾਰੇ ਜਣੇ ਜਿਹੜੇ ਇੱਥੇ ਧਰਤੀ ਦੇ ਵਾਸੀ ਹਾਂ, ਸਾਰੇ ਮਿਲ ਜੁਲ ਕੇ ਪੰਜਾਬ ਦੀ ਤਰੱਕੀ 'ਚ, ਪੰਜਾਬ ਦੇ ਇਸ ਅਮਨ ਅਮਾਨ ਲਈ ਸਾਰੇ ਜਣੇ ਯੋਗਦਾਨ ਪਾ ਕੇ ਕਿ ਇਹਨੂੰ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ।
ਇਸ ਗੱਲ ਵੱਲ ਜ਼ਰੂਰ ਸੋਚ ਪੁੱਛਣਾ ਚਾਹੂੰਗਾ ਵੀ ਕਿਵੇਂ ਵਿਚਾਰ ਪਿਆ, ਕਿਉਂਕਿ ਕਾਫੀ ਸੰਗਤਾਂ ਵਿੱਚੋਂ ਵੀ ਆਵਾਜ਼ਾਂ ਸੀ ਕਿ ਆਪਾਂ ਹੱਥ ਜੋੜ ਕੇ ਕਿਉਂ ਮੰਗਣੀ ਹੈ ਚੀਜ਼ ਜਦੋਂ ਆਪਣੇ ਕੋਲ ਤਾਕਤ ਹੈ, ਤਾਕਤ ਦੇ ਨਾਲ ਲੈ ਸਕਦੇ ਹਾਂ। ਅੱਜ ਭਾਈ ਸਾਹਿਬ ਕੋਲ ਤਾਕਤ ਆ ਚੁੱਕੀ ਹੈ, mp ਬਣ ਚੁੱਕੇ ਨੇ ਉਹ, ਅਤੇ ਅੱਜ ਹੁਣ ਜਿਹੜੀ ਅੱਗੇ ਰਿਹਾਈ ਦੀ ਕਾਰਵਾਈ ਹੈ ਉਹਦੇ ਲਈ ਕੁਝ ਸੋਚਿਆ ਕਿਸ ਤਰ੍ਹਾਂ ਦੀ ਅੱਗੇ ਕਾਰਵਾਈ ਹੋਊਗੀ?
ਨਹੀਂ, ਸੰਗਤਾਂ ਨੇ ਜੀ ਬਹੁਤ ਵੱਡਾ ਉਹਨਾਂ ਨੇ ਫੈਸਲਾ ਦਿੱਤਾ। ਸੰਗਤਾਂ ਨੇ ਆਪਣੀ ਤਾਕਤ ਦਾ ਜਿਹੜਾ ਤਾਕਤ ਜਿਹੜੀ ਉਹ ਉਹਨਾਂ ਕੋਲ ਸੰਗਤਾਂ ਕੋਲ ਸੀ, ਉਹਨਾਂ ਨੇ ਭਾਈ ਸਾਹਿਬ ਦੇ ਹੱਥ 'ਚ ਦੇ ਦਿੱਤੀ।
ਹੁਣ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜੇ ਉਹਨਾਂ ਨੇ ਝੂਠੇ ਇਹੋ ਜਿਹੇ ਆਡੰਬਰ ਰਚ ਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਸੀ, ਉਹ ਹੁਣ ਉਹਨਾਂ ਨੂੰ ਰਿਹਾ ਕਰਨ, ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਅਤੇ ਜਿਹੜੇ ਕਿ ਉਹ ਲੋਕਾਂ ਦੇ ਬੱਚਿਆਂ ਨੂੰ ਜਾਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ 'ਚੋਂ ਕੱਢਣ ਅਤੇ ਉਹਨਾਂ ਨੂੰ ਕੋਈ ਸਿੱਧੇ ਰਸਤੇ ਪਾਉਣ।
ਬਾਕੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਜ਼ਰੂਰ ਕੀਤੀ ਜਾਵੇਗੀ ਅਪੀਲ, ਜੋ ਬਾਕੀ ਸਿੰਘ ਨਾਲ ਨੇ, ਨੌ ਸਿੰਘ ਭਾਈ ਸਾਹਿਬ ਦੇ ਨਾਲ ਵੀ ਨੇ ਜਾਂ ਜੋ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨੇ?
ਨਹੀਂ, ਇਹ ਤੇ ਜੀ ਜਦੋਂ ਭਾਈ ਸਾਹਿਬ ਆਉਣਗੇ, ਭਾਈ ਸਾਹਿਬ ਦੇ ਮਗਰ ਹੀ ਸਾਰੇ ਗਏ ਆ ਨਾ, ਤੇ ਜਦੋਂ ਭਾਈ ਸਾਹਿਬ ਆਉਂਦੇ ਤੇ ਮੇਰੇ ਖਿਆਲ ਸਾਰਿਆਂ ਨੂੰ ਹੀ ਉਹ ਸਭ ਤੋਂ ਵੱਡਾ ਦੋਸ਼ ਤਾਂ ਭਾਈ ਸਾਹਿਬ 'ਤੇ ਸਾਬਤ ਕਰਦੇ ਆ ਨਾ, ਤੇ ਉਹ ਜਦੋਂ ਬਾਕੀਆਂ ਦੇ ਛੋਟੇ ਆ ਤੇ ਜਦੋਂ ਭਾਈ ਸਾਹਿਬ ਰਿਹਾ ਹੋ ਜਾਂਦੇ ਤੇ ਮੇਰੇ ਖਿਆਲ ਸਾਰੇ ਰਿਹਾ ਹੋਣਗੇ।
ਠੀਕ ਹੈ ਜੀ।
ਬਾਕੀ ਮੇਰੇ ਖਿਆਲ ਸਾਰਿਆਂ ਵਾਸਤੇ ਕੋਸ਼ਿਸ਼ ਹੋਊਗੀ।
ਤੇ ਜੋ ਤੁਹਾਡਾ ਚੋਣ ਪ੍ਰਚਾਰ ਵੀ ਅਸੀਂ ਦੇਖਦੇ ਰਹੇ ਹਾਂ, ਕਪੂਰਥਲਾ ਜੋ ਰੋਡ ਸ਼ੋਅ ਕੀਤਾ ਉਹ ਵੀ ਦੇਖਦੇ ਰਹੇ ਹਾਂ। ਹਾਲਾਂਕਿ ਪੰਜਾਬ ਦੀ ਜੋ ਇਸ ਸਮੇਂ ਮਤਲਬ ਮੌਸਮ ਹੈ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਛਿਆਲੀ ਡਿਗਰੀ ਤੱਕ ਟੈਂਪਰੇਚਰ ਪਹੁੰਚ ਜਾਂਦਾ। ਅਸੀਂ ਵੀ ਦੇਖਿਆ ਕਿੰਨੀ ਗਰਮੀ ਦੇ ਵਿੱਚ ਤੁਸੀਂ ਸਨਰੂਫ ਤੋਂ ਵੀ ਬਾਹਰ ਨਿਕਲ ਕੇ ਤੇ ਉਹ ਟਰਾਲੀਆਂ ਦੇ ਵਿੱਚ ਵੀ ਖੜ੍ਹ ਕੇ ਚੋਣ ਪ੍ਰਚਾਰ ਕੀਤਾ। ਕਿੰਨੀ ਥਕਾਵਟ ਸੀ ਉਸ ਸਮੇਂ ਤੇ ਅੱਜ ਥਕਾਵਟ ਉਤਰ ਗਈ ਉਹ?
ਨਹੀਂ ਜੀ, ਸੰਗਤਾਂ ਦਾ ਇੰਨਾ ਸਹਿਯੋਗ ਰਿਹਾ, ਥਕਾਵਟ ਮਹਿਸੂਸ ਹੀ ਨਹੀਂ ਹੋਈ। ਪਤਾ ਕਦੋਂ ਦਿਨ ਚੜ੍ਹਦਾ ਸੀ, ਕਦੋਂ ਰਾਤ ਪੈਂਦੀ, ਕੋਈ ਪਤਾ ਨਹੀਂ ਲੱਗਾ।
ਅੱਛਾ ਜੀ।
ਅਤੇ ਇਹਨਾਂ ਇਹ ਜਿਹੜੀ ਮੁਹਿੰਮ ਸੰਗਤਾਂ ਨੇ ਖੁਦ ਹੀ ਬੜੀ ਉਹਦੀ ਅਗਵਾਈ ਵੀ ਕੀਤੀ, ਉਹਨਾਂ ਨੇ ਸਾਰਾ ਕੁਛ ਆਪਣੇ ਆਪ, ਸਾਰੇ ਪ੍ਰਬੰਧ ਉਹਨਾਂ ਨੇ ਆਪ ਕੀਤੇ, ਇਸ ਕਰਕੇ ਸਾਨੂੰ ਜ਼ਿਆਦਾ ਤਰੱਦਦ ਕਰਨ ਦੀ ਲੋੜ ਨਹੀਂ ਪਈ। ਇਹ ਸੰਗਤਾਂ ਦੀ ਜਿੱਤ ਆ, ਇਹ ਪੂਰੇ ਪੰਜਾਬ ਦੀ, ਪੂਰੇ ਪੰਥ ਦੀ ਜਿੱਤ ਆ ਜੀ।
ਤੇ ਇੱਕ ਸੁਨੇਹਾ ਦਿੱਤਾ ਗਿਆ ਭਾਈ ਚਮਕੌਰ ਸਿੰਘ ਜੀ ਵੱਲੋਂ ਵੀ ਵੀਡੀਓ ਪਾਈ ਗਈ ਹੈ ਇੱਕ ਕਿ ਜੋ ਜਿੱਤ ਦਾ ਜਸ਼ਨ ਨਾ ਮਨਾਇਆ ਜਾਵੇ, ਜਿਵੇਂ ਕਿ ਸਾਰੀ ਸੰਗਤ ਜਾਣਦੀ ਹੈ ਕਿ ਘੱਲੂਘਾਰੇ ਦੇ ਦਿਨ ਚੱਲ ਰਹੇ ਨੇ, ਤੇ ਤੁਸੀਂ ਉਹਦੇ ਬਾਰੇ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਵੀ ਇਹੋ ਹੀ ਅਪੀਲ ਕਰਦੇ ਹਾਂ ਜੀ, ਘੱਲੂਘਾਰੇ ਦੇ ਦਿਨ ਚੱਲ ਰਹੇ ਆ, ਕੋਈ ਆਪਾਂ ਜਸ਼ਨ ਦਾ, ਕੋਈ ਬਹੁਤ ਖੁਸ਼ੀ ਦਾ ਮਾਹੌਲ ਨਹੀਂ ਗਾ। ਇਸ ਕਰਕੇ ਆਪਾਂ ਨੂੰ ਇਹ ਸਾਰਿਆਂ ਨੂੰ ਗੁਰੂ ਸਾਹਿਬ ਅੱਗੇ ਕੋਈ ਅਰਦਾਸ ਬੇਨਤੀ ਕਰੀਏ, ਕੋਈ ਬਾਣੀ ਦਾ ਜਾਪ ਕਰੀਏ, ਜਿਹੜੇ ਸ਼ਹੀਦਾਂ ਨੂੰ ਸ਼ਰਧਾ ਫੁੱਲ। ਇੱਥੇ ਵੀ ਅਸੀਂ ਹੁਣ ਉਹ ਘੱਲੂਘਾਰੇ ਦੇ ਦਿਵਸ ਦੇ ਸੰਬੰਧ 'ਚ ਹੀ ਅੱਜ ਅਖੰਡ ਪਾਠ ਸ਼ੁਰੂ ਕਰਵਾਇਆ ਅਤੇ ਪਰਸੋਂ ਦਾ ਛੇ ਤਰੀਕ ਨੂੰ ਭੋਗ ਪੈਣਗੇ ਅਤੇ ਉਹ ਦਿਨ ਉਹਨਾਂ ਨੂੰ ਸਮਰਪਿਤ ਹੀ ਇਹ ਸਾਰਾ ਪ੍ਰੋਗਰਾਮ ਹੋਊਗਾ।
ਠੀਕ ਹੈ ਜੀ। ਠੀਕ। ਤੇ ਕਿੰਨਾ ਕੁ ਤੁਹਾਡੇ ਲਈ ਮੁਸ਼ਕਲ ਰਿਹਾ ਚੋਣ ਪ੍ਰਚਾਰ ਨੂੰ ਦੇਖਣਾ, ਕਿਉਂਕਿ ਸਾਰੀ ਬਾਗਡੋਰ ਤੁਸੀਂ ਸੰਭਾਲ ਕੇ ਰੱਖੀ ਹੈ। ਜੇ ਭਾਈ ਸਾਹਿਬ ਆਉਂਦੇ ਤਾਂ ਹਾਲਾਤ ਵੀ ਕੁਝ ਹੋਰ ਹੋਣੇ ਸੀ, ਲੀਡ ਵੀ ਹੋਰ ਜ਼ਿਆਦਾ ਵੱਡੀ ਹੁੰਦੀ, ਤੇ ਜਿਵੇਂ ਤੁਸੀਂ ਸਾਰੀ ਚੋਣ ਪ੍ਰਚਾਰ ਨੂੰ ਲੀਡ ਕੀਤਾ, ਸਭ ਕੁਝ ਸੰਭਾਲਿਆ, ਕਿੰਨਾ ਕੁ ਮੁਸ਼ਕਲ ਰਿਹਾ ਤੇ ਕੀ ਕੀ ਮੁਸ਼ਕਲ ਆਈਆਂ ਤੁਹਾਨੂੰ?
ਇਹ ਮੇਰਾ ਖਿਆਲ ਅਸੀਂ ਨਹੀਂ ਕੀਤਾ, ਇਹ ਗੁਰੂ ਸਾਹਿਬ ਨੇ ਖੁਦ ਹੀ ਲੀਡ ਕੀਤਾ ਇਹਨੂੰ, ਅਤੇ ਸੰਗਤਾਂ ਨੇ ਸਾਰੀ ਸੰਗਤਾਂ ਨੇ ਬਾਕੀ ਬੜਾ ਸਹਿਯੋਗ ਦਿੱਤਾ, ਇਸ ਕਰਕੇ ਸਾਨੂੰ ਕੋਈ ਏਡੀ ਮੁਸ਼ਕਿਲ ਵੀ ਨਹੀਂ ਆਈ, ਨਾ ਸਾਨੂੰ ਕੋਈ ਏਡੀ ਪਲਾਨ ਕਰਨੇ ਪਿਆ।
ਹਾਂਜੀ।
ਇਹ ਸਭ ਕੁਛ ਮੇਰਾ ਖਿਆਲ ਉਹ ਉਹ ਉਹਦੀ ਰਜ਼ਾ 'ਚ ਹੀ ਹੋਇਆ ਸਾਰਾ ਕੁਛ ਜੀ।
ਤੇ ਜੋ ਵਿਰੋਧੀ ਸੀ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਜੋ ਕਾਫੀ ਦੋਸ਼ ਵੀ ਲਗਾਉਂਦੇ ਰਹੇ, ਖਾਸ ਕਰਕੇ ਇੱਕ ਜੋ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਨੇ ਉਹਨਾਂ ਵੱਲੋਂ ਜ਼ਿਆਦਾ ਲਗਾਏ ਗਏ, ਹਾਲਾਂਕਿ ਹੋਰਾਂ ਨੇ ਕੁਝ ਨਹੀਂ ਬੋਲਿਆ, ਪਰ ਇੱਕ ਪੰਥਕ ਲੀਡਰ ਜੋ ਆਪਣੇ ਆਪ ਨੂੰ ਦੱਸਦੇ ਸੀ ਉਹਨਾਂ ਨੇ ਕਾਫੀ ਜ਼ਿਆਦਾ ਦੋਸ਼ ਲਗਾਏ।
ਨਹੀਂ, ਹੁਣ ਇਹ ਸੰਗਤਾਂ ਨੇ ਨਕਾਰਾ ਨਿਤਾਰਾ ਕਰ ਦਿੱਤਾ ਹੈ ਕਿ ਅਸਲੀ ਪੰਥਕ ਕੌਣ ਹੈ।
ਪੰਥ ਇੱਕ
ਨਕਾਰਾ ਵੀ ਕਰ ਦਿੱਤਾ, ਨਤਾਰਾ ਵੀ ਕਰਤਾ।
ਇੱਕਦਮ ਨਕਾਰ ਕੇ ਰੱਖ ਦਿੱਤਾ ਉਹਨਾਂ ਨੂੰ ਵੀ ਤੁਸੀਂ ਜਾਓ, ਤੁਹਾਡੇ ਇਹੋ ਜਿਹੇ ਪੰਥਕਾਂ ਦੀ ਲੋੜ ਨਹੀਂ ਗੀ ਜਿਹੜੇ ਏਡੇ ਜਿਹੜੇ ਹਰ ਵੇਲੇ ਪੰਥ 'ਤੇ ਅਹਿਸਾਨ ਜਤਾਈ ਜਾਣ ਵੀ ਅਸੀਂ ਪੰਥ ਵਾਸਤੇ ਉਹ ਕੀਤਾ ਉਹ ਕੀਤਾ। ਅਤੇ ਉਹ ਤਾਂ ਤੁਸੀਂ ਬਹੁਤ ਖੱਟੀਆਂ ਵੀ ਖੱਟੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਨੇ ਲੋਕਾਂ ਦਾ ਫੈਸਲਾ ਮੰਨ ਕੇ ਉਹਨਾਂ ਨੂੰ ਹੁਣ ਘਰਾਂ 'ਚ ਬੈਠ ਜਾਣਾ ਚਾਹੀਦਾ, ਪੰਥ ਦਾ ਖਹਿੜਾ ਛੱਡਣਾ ਚਾਹੀਦਾ, ਪੰਥ ਨੂੰ ਉੱਭਰਨ ਦੇਣਾ ਚਾਹੀਦਾ।
ਤੇ ਇੱਕ ਜਾਂਦੇ ਜਾਂਦੇ ਸਵਾਲ ਪੁੱਛਣੇ ਚਾਹਾਂਗੇ, ਜਿਵੇਂ ਭਾਈ ਸਾਹਿਬ ਨੇ ਪਹਿਲਾਂ ਵੀ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾ ਕੇ ਰੱਖੀ ਹੈ ਜੀ, ਕੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਤਾਂ ਤਾਕਤ ਵੀ ਮਿਲ ਚੁੱਕੀ ਹੈ, ਉਸ ਤਰ੍ਹਾਂ ਦੀਆਂ ਮੁਹਿੰਮਾਂ ਸ਼ੁਰੂ ਕੀਤੀਆਂ ਜਾਣਗੀਆਂ?
ਹਾਂਜੀ, ਨੌਜਵਾਨੀ ਨੂੰ ਨਸ਼ੇ ਨੂੰ ਬਚਾਉਣਾ ਬਹੁਤ ਵੱਡੀ ਜ਼ਰੂਰਤ ਆ। ਇਸ ਕਰਕੇ ਮੇਰਾ ਖਿਆਲ ਭਾਈ ਸਾਹਿਬ ਸਭ ਤੋਂ ਪਹਿਲਾ ਕੰਮ ਹੀ ਇਹ ਇੱਥੋਂ ਹੀ ਸ਼ੁਰੂ ਕਰਨਗੇ ਅਤੇ ਇਹਨੂੰ ਹੀ ਸਿਰੇ ਚਾੜਨਗੇ।
ਧੰਨਵਾਦ ਜੀ। ਆ ਆਉਣਾ ਦੂਆ।
Bhai Amritpal Singh ਜਿੰਦਾਬਾਦ, Bhai Amritpal Singh ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਵੱਡੀ ਜਿੱਤ ਹੋਈ ਹੈ ਜੀ, ਤੁਸੀਂ ਵੀ ਚੋਣ ਪ੍ਰਚਾਰ ਦੇ ਵਿੱਚ ਕਾਫੀ ਅਹਿਮ ਯੋਗਦਾਨ ਪਾਇਆ, ਭੂਮਿਕਾ ਨਿਭਾਈ ਹੈ। ਹਾਲਾਂਕਿ ਦੂਜੇ ਪਾਸੇ ਕਾਫੀ ਕੂੜ ਪ੍ਰਚਾਰ ਵੀ ਹੁੰਦਾ ਰਿਹਾ, ਪਰ ਫਿਰ ਵੀ ਤੁਸੀਂ ਡਟੇ ਰਹੇ ਹੋ, ਗਰਮੀ ਦੇ ਵਿੱਚ ਵੀ ਡਟੇ ਰਹੇ ਹੋ। ਕੀ ਕਹਿਣਾ ਚਾਹੋਗੇ, ਜਿੱਤ ਨੂੰ ਦੇਖ ਕੇ ਅੱਜ ਕਿਵੇਂ ਮਹਿਸੂਸ ਹੋ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੂੜ ਪ੍ਰਚਾਰ ਦੀ ਗੱਲ ਕੀਤੀ ਹੈ, ਗੁਰਬਾਣੀ ਕਹਿੰਦੇ ਕੂੜ ਕੁੱਟੇ ਨਾਨਕਾ ਓੜਕ ਸੱਚ ਰਹੀ।
ਹੋਰ ਸੱਚ ਰਹੇ।
ਸੋ ਇਸ ਕਰਕੇ ਝੂਠ ਦੇ ਉੱਤੇ ਸੱਚ ਦੀ ਜਿੱਤ ਹੋਈ ਹੈ। ਝੂਠ ਦੇ ਹਨੇਰੇ ਨੂੰ ਚੀਰਦਾ ਹੋਇਆ ਸੱਚ ਦਾ ਪ੍ਰਕਾਸ਼ ਅੱਜ ਹੋ ਗਿਆ ਹੈ। ਸੋ ਜਿਹੜੇ ਚਾਲੀ ਚਾਲੀ ਸਾਲ ਤੋਂ ਕੁਫਰ ਹੀ ਤੋਲਦੇ ਆ ਰਹੇ ਸੀ, ਕੂੜ ਪ੍ਰਚਾਰ ਦੇ ਸਿਰ ਤੇ ਰਾਜਨੀਤੀ ਕਰਦੇ ਸੀ, ਉਹਨਾਂ ਨੂੰ ਧਰਮ ਦੀ ਰਾਜਨੀਤੀ ਦੇ ਨਾਲ ਅੱਜ ਹਰਾਇਆ ਗਿਆ ਹੈ। ਸੋ ਇਸ ਕਰਕੇ ਬਹੁਤ ਜ਼ਿਆਦਾ ਖੁਸ਼ੀ ਆ। ਆ ਜਿਹੜੀ ਜਿੱਤ ਹੋਈ ਆ, ਇਹਦਾ ਸਿਹਰਾ ਹਰ ਉਹ ਸੱਜਣ ਨੂੰ ਜਾਂਦਾ ਹੈ ਜਿਹਨੇ ਪ੍ਰਚਾਰ 'ਚ ਹਿੱਸਾ ਪਾਇਆ, ਹਰ ਉਹ ਸੱਜਣ ਨੂੰ ਜਿਹਨੇ ਬੂਥ ਤੇ ਡਿਊਟੀ ਸਾਂਭੀ, ਜਿਹਨੇ ਡੋਰ ਟੂ ਡੋਰ ਕੀਤਾ, ਜਿਹਨੇ ਸਟਿੱਕਰ ਲਾਏ, ਜਿਨ੍ਹਾਂ ਨੇ ਉਹ ਵੀ ਪਰਿਵਾਰ ਮਨਾ ਕੇ ਪੰਥ ਵਾਲੇ ਪਾਸੇ ਲਿਆਂਦੇ ਜਿਹੜੇ ਹੋਰ ਅਖੌਤੀ ਪਾਰਟੀਆਂ ਨਾਲ ਜੁੜੇ ਹੋਏ ਸੀ। ਸੋ ਉਹਨਾਂ ਸਾਰੇ ਸੱਜਣਾਂ ਨੂੰ ਮੈਂ ਸਮਝਦਾ ਹਾਂ ਕਿ ਬਹੁਤ ਦੇਰ ਬਾਅਦ ਹੋਇਆ ਏ ਕਿ ਪੰਥ ਨੇ ਆਪ ਇੱਕ ਹੋ ਕੇ ਇਹ ਇਲੈਕਸ਼ਨ ਲੜੀ ਹੈ। ਕੇਵਲ ਇਕੱਲੇ ਬੰਦੇ ਨੇ ਨਹੀਂ, ਕੇਵਲ ਇਕੱਲੇ ਪਰਿਵਾਰ ਜਾਂ ਪਿੰਡ ਨੇ ਨਹੀਂ ਲੜੀ, ਇਹ ਖਾਲਸੇ ਪੰਥ ਨੇ ਇੱਕ ਪਲੇਟਫਾਰਮ ਤੇ ਆਣ ਕੇ। ਤੇ ਮੈਂ bhagwant Mann ਸਰਕਾਰ ਤੇ ਮੋਦੀ ਸਰਕਾਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਖਿਲਰੇ ਪਏ ਸੀ, ਤੁਸੀਂ ਸਾਨੂੰ ਮੌਕਾ ਦੇ ਦਿੱਤਾ, ਅਸੀਂ ਇੱਕ ਪਲੇਟਫਾਰਮ ਤੇ ਆਣ ਕੇ ਤੇ ਏਕਾ ਕਰਕੇ ਤੇ ਜਿੱਤ ਜਿਹੜੀ ਆ ਪੰਥ ਦੀ ਝੋਲੀ ਦੇ ਵਿੱਚ ਪਾਈ, ਪੰਜਾਬ ਦੀ ਝੋਲੀ 'ਚ ਪਾਈ ਹੈ। ਤੇ ਹੁਣ ਪੰਜਾਬ ਦੇ ਮੁੱਦਿਆਂ ਦੇ ਉੱਤੇ ਰਾਜਨੀਤੀ ਹੋਏਗੀ। ਆਹ ਰਾਜਨੀਤੀ ਨਹੀਂ ਹੋਏਗੀ ਕਿ ਫਲਾਨਾ ਲੀਡਰ ਚੰਗਾ ਕਿ ਫਲਾਨਾ ਮਾੜਾ ਹੈ। ਹੁਣ ਰਾਜਨੀਤੀ ਨਸ਼ੇ ਹਟਾਉਣ ਤੇ ਹੋਏਗੀ, ਰਾਜਨੀਤੀ ਹੁਣ ਪਾਣੀਆਂ ਦੇ ਮੁੱਦੇ ਤੇ ਹੋਏਗੀ, ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਇਨਸਾਫ ਲੈਣ ਤੇ ਹੋਏਗੀ, ਬੰਦੀ ਸਿੰਘਾਂ ਨੂੰ ਰਿਹਾ ਕਰਨ ਤੇ ਹੋਏਗੀ, ਬਾਰਡਰ ਖੋਲ੍ਹ ਕੇ ਤੇ ਆਪਣਾ ਜਿਹੜਾ ਟ੍ਰੇਡ ਹੈ, ਵਪਾਰ ਹੈ, ਉਹਨੂੰ ਵਧਾਉਣ ਦੇ ਵਿੱਚ ਹੋਏਗੀ, ਸਟੇਟ ਦੀ ਜੀ ਡੀ ਪੀ ਚੁੱਕਣ ਦੇ ਉੱਤੇ ਹੋਏਗੀ ਤੇ ਮਸਲਿਆਂ ਜਿਹੜੇ ਪੰਜਾਬ ਦੇ ਅਸਲੀ ਮਸਲੇ ਨੇ ਉਹਨਾਂ ਦੇ ਉੱਤੇ ਜਿਹੜੀ ਉਹ ਰਾਜਨੀਤੀ ਹੋਏਗੀ। ਸੋ ਜਿੱਧਰ ਸਰਕਾਰ ਸੋਚਦੀ ਸੀ ਅਸੀਂ ਨੌਜਵਾਨਾਂ ਨੂੰ ਦਬਾ ਦਾਂਗੇ, ਤੇ ਅੰਮ੍ਰਿਤਪਾਲ ਇਕੱਲਾ ਰਹਿ ਜਾਊਗਾ। ਉਹ ਅੱਜ ਸਵਾ ਲੱਖ ਦੀ ਲੀਡ ਤੇ ਜਿੱਤਿਆ ਹੈ ਤੇ ਸਾਬਤ ਹੋ ਗਿਆ ਕਿ ਖਾਲਸਾ ਜਿਹੜਾ ਉਹ ਸਵਾ ਲੱਖ ਹੁੰਦਾ ਏ ਤੇ ਸਵਾ ਲੱਖ ਦੀ ਲੀਡ ਦੇ ਉੱਤੇ ਅੱਜ ਅੰਮ੍ਰਿਤਪਾਲ ਸਿੰਘ ਜਿੱਤਿਆ ਏ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਚਾਰ ਤਰੀਕ ਅੱਜ ਹੈ ਤੇ ਅੱਜ ਉਹ ਦਿਨ ਹੈ ਜਦੋਂ ਟੈਂਕਾਂ ਤੋਪਾਂ ਦੇ ਮੂੰਹ ਚੀਨ ਤੇ ਪਾਕਿਸਤਾਨ ਨਾਲੋਂ ਮੋੜ ਕੇ ਤੇ ਅਕਾਲ ਤਖਤ ਵੱਲ ਕਰ ਦਿੱਤੇ ਗਏ ਸੀ। ਸੋ ਅਸੀਂ ਢੋਲ ਢਮੱਕਾ ਢੋਲ ਢਮੱਕਾ ਕਿਸੇ ਵੀਰ ਨੇ ਕੋਈ ਨਹੀਂ ਕਰਨਾ, ਕੋਈ ਜਸ਼ਨ ਨਹੀਂ ਮਨਾਉਣਾ, ਪਰ ਆਪਾਂ ਇਸ ਜਿੱਤ ਨੂੰ ਇੱਕ ਸ਼ੁਕਰਾਨੇ ਵਜੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਪਣਾ ਸੀਸ ਨਿਵਾ ਕੇ ਸ਼ੁਕਰ ਕਰਨਾ ਹੈ ਕਿ ਸੱਚਾ ਪਾਤਸ਼ਾਹ ਤੂੰ ਸਾਨੂੰ ਏਕਾ ਬਖਸ਼ਿਆ, ਬਲ ਬਖਸ਼ਿਆ ਤੇ ਇੱਕ ਉਮੀਦ ਦਿੱਤੀ ਹੈ ਕਿ ਪੰਥ ਜਦੋਂ ਇੱਕ ਪਲੇਟਫਾਰਮ ਤੇ ਆ ਜਾਂਦਾ, ਇੱਕ ਝੰਡੇ ਹੇਠ ਆ ਜਾਂਦਾ, ਜਿਵੇਂ ਸੰਤ ਜਰਨੈਲ ਸਿੰਘ ਕਹਿੰਦੇ ਸੀ, ਤੇ ਫਿਰ ਪੰਥ ਦੀ ਹਰ ਮੈਦਾਨ ਜਿਹੜੀ ਹੈ ਫਤਿਹ ਹੁੰਦੀ ਹੈ। ਸੋ ਅੱਜ ਉਹ ਫਤਿਹ ਸਾਡੀ ਝੋਲੀ ਪਈ ਹੈ।
ਤੁਸੀਂ ਚੋਣ ਮੈਦਾਨ ਦੇ ਵਿੱਚ ਵੀ ਜਿਵੇਂ ਅ, ਪਹਿਲਾਂ ਵੀ ਗੱਲਬਾਤ ਕੀਤੀ ਆ, ਪ੍ਰਚਾਰ ਕੀਤਾ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਹੀਰ ਵੀ ਲਿਆਂਦੇ ਰਹੇ ਨੇ, ਨੌਜਵਾਨਾਂ ਨੂੰ ਨਸ਼ੇ ਤੋਂ ਵੀ ਛੁਡਵਾਇਆ। ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਕੀ ਉਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਨ- ਨੌਜਵਾਨਾਂ ਦੇ ਲਈ ਕੰਮ ਕਰੋਗੇ ਨਸ਼ਾ ਛੁਡਵਾਉਣ ਦੇ ਲਈ?
ਵੇਖੋ, ਇੱਕ ਲਹਿਰ ਸ਼ੁਰੂ ਹੋਈ ਸੀ ਉੱਨੀ ਸੌ ਪਚੱਤਰ ਛਿਹੱਤਰ ਦੀ, ਜੋ ਐਮਰਜੈਂਸੀ ਹੋਈ ਹੈ, ਸੰਤ ਕਰਤਾਰ ਸਿੰਘ ਜੀ ਨੇ ਸੈਂਤੀ ਨਗਰ ਕੀਰਤਨ ਛੱਤੀ ਪੰਜਾਬ ਸੈਂਤੀਵਾਂ ਰਾਮਲੀਲਾ ਮੈਦਾਨ ਲੈ ਕੇ ਗਏ ਸੀਗੇ, ਜਦੋਂ ਦੋ ਸਿੱਖ ਇਕੱਠੇ ਨਹੀਂ ਸੀ ਹੁੰਦੇ। ਉਦੋਂ ਇੱਕ ਲਹਿਰ ਜਿਹੜੀ ਇੱਕ ਵਿਚਾਰ ਦਾ ਆਗਾਜ਼ ਹੋਇਆ, ਜਿਹਨੂੰ ਸੰਤ ਜਰਨੈਲ ਸਿੰਘ ਜੀ ਨੇ ਕੈਰੀ ਫਾਰਵਰਡ ਕੀਤਾ, ਜਿਹਨੂੰ ਭਾਈ ਅਮਰੀਕ ਸਿੰਘ ਜੀ ਨੇ ਕੈਰੀ ਫਾਰਵਰਡ ਕੀਤਾ, ਤੇ ਉਸ ਸੋਚ ਨੂੰ ਸਾਡਾ ਸਿਜਦਾ ਹੈ ਤੇ ਉਸੇ ਸੋਚ ਤੇ ਸਮੇਂ-ਸਮੇਂ ਤੇ ਨੌਜਵਾਨਾਂ ਪਹਿਰਾ ਦਿੱਤਾ। ਅੰਮ੍ਰਿਤਪਾਲ ਸਿੰਘ ਨੇ ਵੀ ਉਸੇ ਸੋਚ ਤੇ ਪਹਿਰਾ ਦਿੱਤਾ ਹੈ, ਦਾਸ ਵੀ ਉਸੇ ਸੋਚ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਦਾ ਹੈ। ਸੋ ਸਾਡਾ ਤਾਂ ਫਰਜ਼ ਬਣਦਾ ਹੈ ਕਿ ਜਦੋਂ ਕੌਮ ਤੇ ਸੰਕਟ ਆਵੇ ਤੇ ਭਾਵੇਂ ਸੰਕਟ ਦਾ ਸਮਾਂ ਨਾ ਵੀ ਹੋਏ, ਫਿਰ ਵੀ ਆਪਣੇ ਨੌਜਵਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਹਰ ਮੈਦਾਨ ਜਿਹੜਾ ਹੈ ਸੱਚੇ ਪਾਤਸ਼ਾਹ ਉਦੋਂ ਫਤਿਹ ਕਰਨਗੇ, ਕਿਉਂਕਿ ਸਵਾ ਲੱਖ ਤੇ ਸਵਾ ਲੱਖ ਢਾਈ ਲੱਖ ਹੋ ਜਾਂਦਾ ਹੈ। ਸੋ ਜੇ ਸਾਡੇ ਮੋਢੇ ਨਾਲ ਮੋਢੇ ਲੱਗਦੇ ਆ, ਅੰਮ੍ਰਿਤਪਾਲ ਦੇ ਮੋਢੇ ਨਾਲ ਮੋਢਾ ਦਾਸ ਨੇ ਲਾਇਆ ਏ, ਕੌਮ ਨੇ ਲਾਇਆ, ਸਾਡੀ ਟੀਮ ਵੀ ਇੱਧਰ ਹਾਜ਼ਰ ਹੈ ਜਿਹੜੇ ਦਿਨ ਰਾਤ ਸਾਡੇ ਨਾਲ ਇੱਕ ਕਰਦੇ ਰਹੇ ਹੈ, ਤੇ ਮੇਰੇ ਖਿਆਲ ਨਾਲ ਉਹਦਾ ਫਲ ਸਾਨੂੰ ਪਤਾ ਹੈ। ਤੇ ਅਵਸ਼ ਇਸ ਚੀਜ਼ ਨੂੰ ਅਸੀਂ ਸੌ ਪਰਸੈਂਟ ਤੇ ਨਿਭਾਵਾਂਗੇ। ਅੰਮ੍ਰਿਤਪਾਲ ਸਿੰਘ ਬਾਹਰ ਆਵੇ ਤੇ ਸਾਰੇ ਨੌਜਵਾਨ ਜਿਹੜੇ ਨੇ ਉਹ ਮੋਢੇ ਨਾਲ ਮੋਢਾ ਲਾ ਕੇ ਚੱਲਣ ਤੇ ਇਹਨਾਂ ਮੁੱਦਿਆਂ ਨੂੰ ਅਸੀਂ ਸੌ ਪਰਸੈਂਟ ਤੇ ਫਿਰ ਗਾਂਹ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਈਏ ਤੇ ਜਿਹੜੇ ਰਹਿ ਗਏ ਨੇ ਸਾਡੇ ਹੱਕ ਰਹਿ ਗਏ ਨੇ, ਇਹਦਾ ਹੀ ਸ਼ੁਰੂਆਤ ਹੈ, ਇਹ ਅਜੇ ਸ਼ੁਰੂਆਤ ਹੈ। ਸੋ ਅਗਲੇ ਪੰਜਾਂ ਸਾਲਾਂ ਦੇ ਵਿੱਚ ਅਸੀਂ ਜਿੰਨੇ ਮੁੱਦੇ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਣ ਵਾਲੇ ਲੈ ਕੇ ਜਾਵਾਂਗੇ ਤੇ ਜਿੰਨੀ ਸਾਡੀ ਵਾਹ ਪਈ ਗੁਰੂ ਮਹਾਰਾਜ ਸਾਨੂੰ ਇੰਝ ਹੀ ਏਕਾ ਬਖਸ਼ਣ, ਮੈਂ ਇਹ ਯਕੀਨਨ ਤੌਰ ਤੇ ਕਹਿ ਸਕਦਾ ਕਿ ਅਸੀਂ ਮਸਲਿਆਂ ਦੇ ਹੱਲ ਵੀ ਜਿਹੜੇ ਆ ਕਰਾਵਾਂਗੇ।
ਜਾਂਦੇ ਜਾਂਦੇ ਆਖਰੀ ਸਵਾਲ ਹੈ ਕਿ ਅੱਜ ਖਡੂਰ ਸਾਹਿਬ ਦੇ ਚੋਣ ਹਲਕੇ ਦੇ ਵਿੱਚੋਂ ਤੇ ਜੱਲੂਪੁਰ ਖੇੜੇ ਦੀ ਧਰਤੀ ਤੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਮੁੱਢ ਵੱਜ ਚੁੱਕਿਆ,
ਵੇਖੋ, ਇਹ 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 ਇੱਕ ਬਹੁਤ ਬਾਅਦ ਦੀ ਗੱਲ ਹੈ, ਇਹ ਜੇ ਬਾਅਦ ਦੀ ਗੱਲ ਹੈ। ਅਜੇ ਸਾਡਾ ਫੋਕਸ ਹੈ ਕਿ ਕਿਉਂਕਿ ਜਿਹੜੇ ਜਿਹੜੀ ਸਰਕਾਰਾਂ ਹੁੰਦੀਆਂ, ਸਰਕਾਰਾਂ ਦੀ ਜਿਹੜੀ ਇਸ ਵੇਲੇ ਚਾਲ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਨਾ ਕਿਵੇਂ ਫਿਰ ਵੀ ਅੰਦਰ ਰੱਖਿਆ ਜਾਵੇ।
ਕਿਉਂਕਿ ਇਸ ਸਮੇਂ ਸੰਗਤ ਨੂੰ ਖੇਤਰੀ ਪਾਰਟੀ ਦੀ ਲੋੜ ਹੈ।
ਸਾਡਾ ਨਿਸ਼ਾਨਾ ਰਹੇਗਾ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣਾ। ਉਸ ਤੋਂ ਬਾਅਦ ਜਿਹੜੀ ਖੇਤਰੀ ਇੱਧਰ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸਾਡਾ ਮਾਨ ਹੋਇਆ ਕਰਦਾ ਸੀ, ਪਰ ਉਹ ਕੀ ਕਹਿੰਦੇ ਆ ਹਾਈਜੈਕ ਕਰ ਲਿਆ ਗਿਆ ਇੱਕ ਪਰਿਵਾਰ ਵੱਲੋਂ ਤੇ ਉਹ ਆਪਣੀ ਇੱਕ ਪੰਥਕ ਰੂਹ ਜਿਹੜੀ ਗਵਾ ਬੈਠਾ, ਪੰਥਕ ਸੋਚ ਗਵਾ ਬੈਠਾ, ਤੇ ਜਿਹੜੀ ਗੱਡੀ ਦਾ ਡਰਾਈਵਰ ਨਾ ਹੋਵੇ ਉਹ ਗੱਡੀ ਫਿਰ ਕ੍ਰੈਸ਼ ਕਰਦੀ ਹੁੰਦੀ ਹੈ। ਅੱਜ ਉਸੇ ਤਰੀਕੇ ਦੇ ਨਾਲ ਅਕਾਲੀ ਦਲ ਬਾਦਲ ਜਿਹੜਾ ਕ੍ਰੈਸ਼ ਕਰ ਗਿਆ ਹੈ। ਸੋ ਇਸ ਕਰਕੇ ਦਾਸ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਹੀ ਪੰਥ ਹੈ ਤੇ ਸਾਡੀ ਇੱਕ ਪਾਰਟੀ ਹੈ, ਪਾਰਟੀ ਦਾ ਨਾਮ ਹੈ ਖਾਲਸਾ ਪੰਥ, ਸਾਡਾ ਇੱਕ ਲੀਡਰ ਹੈ ਜਿਹਦਾ ਨਾਮ ਹੈ ਗੁਰੂ ਗ੍ਰੰਥ। ਸੋ ਇਸੇ ਕਰਕੇ ਅਸੀਂ ਉਸੇ ਚੀਜ਼ ਨੂੰ ਸਮਰਪਿਤ ਹੋ ਕੇ, ਉਸ ਸੰਕਲਪ ਨੂੰ ਸਮਰਪਿਤ ਹੋ ਕੇ, ਗੁਰੂ ਸਿਧਾਂਤ ਨੂੰ ਸਮਰਪਿਤ ਹੋ ਕੇ ਅਗਾਂਹ ਜੋ ਵੀ ਵਿਉਂਤਬੰਦੀ ਘੜੀ ਜਾਂਦੀ ਹੈ ਉਹ ਧਰਮ ਨੂੰ ਅੱਗੇ ਰੱਖ ਕੇ ਤੇ ਧਰਮ ਨਿਰਪੱਖਤਾ ਦੇ ਨਾਲ ਜਿਹੜੀ ਹੈ ਉਹ ਜਿਹੜੀ ਘੜੀ ਜਾਵੇਗੀ ਤੇ ਪੰਥ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਆਉਣ ਵਾਲੇ ਸਮੇਂ 'ਚ ਆ ਜਾਏਗੀ।
ਜਾਂਦੇ ਜਾਂਦੇ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਤੇ ਜਿਨ੍ਹਾਂ ਸੰਗਤਾਂ ਨੇ ਸਪੋਰਟ ਵੀ ਕੀਤਾ, ਚਾਹੇ ਸੋਸ਼ਲ ਮੀਡੀਆ ਤੇ ਹੋਵੇ, ਚਾਹੇ ਜਿਸ ਤਰ੍ਹਾਂ ਵੀ ਹੋਵੇ, ਆਪਣੇ ਰਿਸ਼ਤੇਦਾਰਾਂ ਨੂੰ ਕਹਿਣਾ ਹੋਵੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੇ ਕੋਲ ਕੋਈ ਅਲਫਾਜ਼ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ, ਕੋਈ ਅਲਫਾਜ਼ ਨਹੀਂ ਹੈ, ਕਿਉਂਕਿ ਮੈਂ ਫਿਰ ਬੇਨਤੀ ਕਰਦਾ, ਅਸੀਂ ਤਾਂ ਸਿਰਫ ਪ੍ਰਚਾਰ ਕੀਤਾ, ਜਿਨ੍ਹਾਂ ਨੇ ਡੋਰ ਟੂ ਡੋਰ ਕੰਪੇਨ ਕੀਤੇ, ਦਿਨ ਰਾਤ ਇੱਕ ਕੀਤਾ ਹੈ, ਪਿੰਡ ਤੋਂ ਪਿੰਡ ਗਏ ਨੇ, ਘਰ ਤੋਂ ਘਰ ਗਏ ਨੇ, ਇੰਟਰਨੈਟ ਤੇ ਬਹਿ ਕੇ ਵੀ ਜਿਹੜੇ ਸੱਜਣ ਨਹੀਂ ਸੀ ਇੱਧਰ ਆ ਸਕੇ ਉਹਨਾਂ ਨੇ ਹਮਾਇਤ ਕੀਤੀ। ਮੇਰੇ ਕੋਲ ਕੋਈ ਅਲਫਾਜ਼ ਨਹੀਂ, ਪਰ ਮੈਂ ਧੰਨਵਾਦ ਉਹਨਾਂ ਦਾ ਇਹੀ ਕਰਨਾ ਚਾਹੁੰਦਾ ਹੈ ਕਿ ਸਿਰ ਝੁਕਦਾ ਹੈ ਕਿ ਜਿੰਨੀ ਮਿਹਨਤ ਪੰਥ ਨੇ ਕਰ ਲਈ ਹੈ ਤੇ ਸਾਨੂੰ ਇੱਕ ਸੁਨੇਹਾ ਲੱਗ ਗਿਆ ਪੰਥ ਨੂੰ ਕਿ ਜਦੋਂ ਅਸੀਂ ਇੱਕ ਨਿਸ਼ਾਨ ਹੇਠ ਆ ਜਾਂਦੇ ਹਾਂ, ਸਿਰ ਜੋੜ ਕੇ ਬਹਿ ਜਾਂਦੇ ਹਾਂ, ਕੋਈ ਵੀ ਮੁਹਿੰਮ ਇੰਨੀ ਵੱਡੀ ਨਹੀਂ ਕਿ ਅਸੀਂ ਫਤਿਹ ਨਾ ਕਰ ਸਕੀਏ। ਆਪ ਜੀ ਦਾ ਸਭ ਦਾ ਕੋਟਾਨ ਕੋਟ ਧੰਨਵਾਦ ਤੇ ਸਭ ਤੋਂ ਜ਼ਿਆਦਾ ਸ਼ੁਕਰਾਨਾ ਉਸ ਅਕਾਲ ਪੁਰਖ ਸਤਿਗੁਰੂ ਸੱਚੇ ਪਾਤਸ਼ਾਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ ਜੋ ਕਿ ਸੰਤ ਕਰਤਾਰ ਸਿੰਘ ਦੇ ਪੋਤਾ ਜੀ ਨੇ, ਜਿਨ੍ਹਾਂ ਨੇ ਗੱਲਬਾਤ ਦੱਸੀ ਹੈ ਇਸ ਮਾਮਲੇ ਤੇ। ਸੋ ਅੱਗੇ ਵੀ ਅਪਡੇਟ ਦਿੰਦਾ ਰਹਾਂਗੇ, ਬਣੇ ਰਹਿਣਾ ਸਾਡੇ ਨਾਲ।
ਬੋਲੇ ਸੋ ਨਿਹਾਲ।
ਖਾਲਸਾ।